ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤਜਿੰਦਰ ਚੰਦੀ ਖਬਰਾਂ ਹੁਣ ਤੱਕ ਲੈ ਕੇ ਹਾਜ਼ਰ ਹਾਂ। ਸੋ ਖ਼ਨੋਰੀ ਬਾਰਡਰ ਦੇ ਨਾਲ ਜੁੜੀ ਹੋਈ ਖਬਰ ਹੈ। ਦੱਸ ਦਈਏ ਕਿ ਖ਼ਨੋਰੀ ਬਾਰਡਰ ਦੇ ਉੱਤੇ ਕਿਸਾਨਾਂ ਵੱਲੋਂ ਆਪਣੀ ਸੁਰੱਖਿਆ ਵਧਾ ਦਿੱਤੀ ਗਈ ਹੈ ਤੇ ਰਾਤ ਦੇ ਸਮੇਂ ਕਿਸਾਨਾਂ ਵੱਲੋਂ ਸਪੀਕਰ ਵਾਲੀ ਗੱਡੀ ਦੇ ਨਾਲ ਪੂਰੇ ਮੋਰਚੇ ਦੇ ਵਿੱਚ ਅਨਾਉਂਸਮੈਂਟ ਕਰਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਸੋ ਖ਼ਨੋਰੀ ਬਾਰਡਰ ਦੇ ਉੱਤੇ ਮੋਰਚਾ ਲਾ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਕਿਸਾਨਾਂ ਨੂੰ ਡਰ ਹੈ ਕਿ ਕਿਤੇ ਪ੍ਰਸ਼ਾਸਨ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ ਦੇ ਅੰਧੇਰੇ ਆਪਣੀ ਹਿਰਾਸਤ ਦੇ ਵਿੱਚ ਨਾ ਲੈ ਲਵੇ। ਉੱਥੇ ਬੀਤੀ ਰਾਤ ਕਿਸਾਨਾਂ ਵੱਲੋਂ ਸਪੀਕਰ ਵਾਲੀ ਗੱਡੀ ਦੇ ਨਾਲ ਪੂਰੇ ਮੋਰਚੇ 'ਚ ਅਨਾਉਂਸਮੈਂਟ ਕੀਤੀ ਜਾ ਰਹੀ ਹੈ। ਸੋ ਕਿਸਾਨਾਂ ਨੂੰ ਆਪਣੇ ਤੰਬੂਆਂ ਤੋਂ ਬਾਹਰ ਆ ਕੇ ਪੂਰੀ ਰਾਤ ਜਾਗਦੇ ਰਹਿਣ ਦੀ ਅਪੀਲ ਕੀਤੀ ਗਈ। ਸੋ ਦੂਜੇ ਪਾਸੇ ਬੀਤੀ ਸ਼ਾਮ ਖ਼ਨੋਰੀ ਬਾਰਡਰ ਦੇ ਉੱਤੇ ਮਰਨ ਵਰਤ ਤੇ ਬੈਠੇ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਬੈਠੇ ਕਿਸਾਨ ਆਗੂਆਂ ਨੇ ਆਖਿਆ ਕਿ ਸਾਡੇ ਮੋਰਚੇ ਨੂੰ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਉਹਨਾਂ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਸੁਰੱਖਿਆ ਕਰਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਹੁਣ ਸਾਰੇ ਹੀ ਲੋਕਾਂ ਨੂੰ ਇਸ ਮੋਰਚੇ ਦੇ ਵਿੱਚ ਦਿਨ ਰਾਤ ਪਹਿਰਾ ਦੇਣ ਦੀ ਲੋੜ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਖ਼ਨੋਰੀ ਮੋਰਚੇ 'ਚ ਉਸ ਜਗ੍ਹਾ ਤੇ ਬੈਠੇ ਹਾਂ ਜਿੱਥੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਹੈ, ਅੱਜ 16ਵੇਂ ਦਿਨ 'ਚ, ਮੈਂ ਤਾਂ ਕਹਿ ਸਕਦਾ ਵੀ ਕੁਝ ਪਲ ਹੀ ਰਹਿ ਗਏ ਆ ਕਿ 17ਵੇਂ ਦਿਨ 'ਚ ਦਾਖਲ ਹੋਣ ਵਾਲੇ ਆ। ਤਕਰੀਬਨ 10:30 ਵਜੇ ਨੇ ਜਿਹੜੀ ਅਸੀਂ ਸੂਚਨਾ ਦੇਣ ਲੱਗੇ ਆ ਕਿ ਜਿੰਨੀ ਕੁ ਸਾਨੂੰ ਹਰਿਆਣੇ ਵਾਲੇ ਪਾਸਿਓਂ, ਪੰਜਾਬ ਵਾਲੇ ਪਾਸਿਓਂ ਜਾਣਕਾਰੀ ਮਿਲੀ ਹੈ ਕਿ ਕੁਝ ਜਿਹੜੇ ਗੁਪਤ ਸੂਚਨਾ ਮਿਲੀ ਹੈ ਕਿ 2-3 ਵਜੇ ਸਾਡੇ ਇਸ ਮੋਰਚੇ ਦੇ ਵਿੱਚ ਕਿਸੇ ਵੇਲੇ ਵੀ ਇਹ ਦੋਨੇ ਸਰਕਾਰਾਂ ਰਲ ਕੇ ਹਮਲਾ ਕਰ ਸਕਦੀਆਂ। ਹਮਲਾ ਕਰਨ ਦਾ ਮਤਲਬ ਕਿ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਅੱਜ 16ਵਾਂ ਦਿਨ ਹੈ, ਕਿ ਪਿੱਛੇ ਵੀ ਅਸੀਂ ਪ੍ਰੋਗਰਾਮ ਦੇਖੇ ਨੇ ਕਿ ਵਾਰ-ਵਾਰ ਤੇ ਕਈ ਵਾਰੀ ਸਰਕਾਰ ਇਹਨਾਂ ਨੂੰ ਉਠਾ ਕੇ ਜਿਹੜਾ ਹਸਪਤਾਲ ਚ ਲਿਜਾ ਕੇ ਗਲੂਕੋਸ਼ ਲਾਉਣਾ, ਮੋਰਚੇ ਤੋਂ ਪਿੱਛੇ ਹਟਾਉਣਾ। ਅਸੀਂ ਅਪੀਲ ਕਰਾਂਗੇ ਇਸ ਵਕਤ ਕਿ ਭਾਵੇਂ 10:30 ਵੱਜ ਚੁੱਕੇ ਨੇ, ਜਿੱਥੋਂ ਵੀ ਤੱਕ ਸਾਡੀ ਵੀਡੀਓ ਜਾਂਦੀ ਹੈ, ਨੇੜਲੇ ਪਿੰਡ ਜਿਹੜੇ ਸਾਡੇ ਮੋਰਚੇ ਨਾਲ ਜੁੜੇ ਹੋਏ ਨੇ, ਜਿੱਥੋਂ ਦੁੱਧ ਆ ਰਿਹਾ ਹੈ, ਲੰਗਰ ਆ ਰਿਹਾ, ਉਹਨਾਂ ਨੂੰ ਵੀ ਅਪੀਲ ਹੈ ਕਿ ਤੁਸੀਂ ਆਪਦੇ ਗੁਰੂ ਘਰਾਂ ਦੇ ਵਿੱਚ ਅਨਾਉਂਸਮੈਂਟਾਂ ਕਰਕੇ ਜਲਦੀ ਤੋਂ ਜਲਦੀ ਖ਼ਨੋਰੀ ਮੋਰਚੇ 'ਚ ਪਹੁੰਚ ਕੇ ਸਰਕਾਰ ਦਾ ਮੂੰਹ ਤੋੜਵਾਂ ਜਵਾਬ ਦਈਏ ਕਿ ਉਹਨਾਂ ਨੂੰ ਕੋਈ ਮੌਕਾ ਨਾ ਦਈਏ। ਬਾਕੀ ਸਾਡੇ ਜਿੰਨੇ ਵੀ ਲੋਕ ਇਸ ਮੋਰਚੇ ਨਾਲ ਜੁੜੇ ਨੇ, ਅਪੀਲ ਹੈ ਕਿ ਆਪਦਾ ਸਮਾਂ ਕੱਢ ਕੇ ਜਿਹੜੇ ਆਪਦੇ ਸਾਧਨਾਂ ਕੋਲੇ ਵਹੀਕਲਾਂ ਤੇ ਲੈ ਕੇ ਆਪਾਂ ਖ਼ਨੋਰੀ ਪਹੁੰਚ ਕੇ ਇਹ ਸਰਕਾਰ ਦੀ ਜਿਹੜੀ ਸੂਚਨਾ ਹੈ ਉਹਨੂੰ ਮੂੰਹ ਤੋੜ ਜਵਾਬ ਦੇਈਏ। ਧੰਨਵਾਦ।
ਪੁਆਇੰਟਾਂ ਤੇ ਤੁਹਾਡੀ ਡਿਊਟੀ ਆ, ਉਹਨਾਂ ਪੁਆਇੰਟਾਂ ਦੇ ਉੱਤੇ ਪਹੁੰਚੋ ਆਪਣੇ ਝੰਡੇ ਡੰਡੇ ਲੈ ਕੇ। ਸਾਡਾ ਕੋਈ ਵੀ ਕਿਸਾਨ ਟਰਾਲੀਆਂ ਦੇ ਵਿੱਚ, ਤੰਬੂਆਂ ਦੇ ਵਿੱਚ ਪਿਆ ਨਹੀਂ ਰਹਿਣਾ ਚਾਹੀਦਾ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ 10 ਮਹੀਨੇ ਤੋਂ ਚੱਲ ਰਹੇ ਅੰਦੋਲਨ ਨੂੰ ਸਿਖਰਾਂ ਤੇ ਲੈ ਕੇ ਗਏ ਹੋ। ਅੱਜ ਕੋਈ ਵੀ ਕਿਸਾਨ ਸਾਡਾ ਟਰਾਲੀਆਂ ਦੇ ਵਿੱਚ, ਤੰਬੂਆਂ ਦੇ ਵਿੱਚ ਪਿਆ ਨਾ ਰਹੇ। ਪ੍ਰਸ਼ਾਸਨ, ਸਰਕਾਰ ਕੋਈ ਵੀ ਹਰਕਤ ਕਰ ਸਕਦੀ ਆ। ਇਸ ਕਰਕੇ ਬੇਨਤੀ ਆ, ਟਰਾਲੀਆਂ ਚੋਂ, ਤੰਬੂਆਂ ਚੋਂ ਬਾਹਰ ਆਵੋ ਤੇ ਜਿੱਥੇ ਜਿੱਥੇ ਤੁਹਾਡੀ ਨਾਕਿਆਂ ਤੇ ਡਿਊਟੀ ਲੱਗੀ ਆ, ਆਪਣੀ ਸਿਕਿਉਰਿਟੀ ਨੂੰ ਮਜ਼ਬੂਤ ਕਰੋ। ਡੱਲੇਵਾਲ ਸਾਹਿਬ ਦੀ ਸਿਕਿਉਰਿਟੀ ਦੀ ਜ਼ਿੰਮੇਵਾਰੀ ਤੁਹਾਡੀ ਆ, ਉਹਨਾਂ ਨੂੰ ਇੱਥੋਂ ਕੋਈ ਚੱਕ ਕੇ ਨਾ ਲੈ ਕੇ ਜਾਵੇ। ਜਿਸ ਤਰ੍ਹਾਂ ਪ੍ਰਧਾਨ ਜੀ ਨੇ ਕਿਹਾ ਹੈ, ਕਾਕਾ ਸਿੰਘ ਨੇ, ਕਿ ਭਰਾਵੋ, ਡੱਲੇਵਾਲ ਸਾਹਿਬ ਨੂੰ ਬਚਾਉਣਾ ਹੀ ਮੰਗਾਂ ਲਾਗੂ ਹੋਣੀਆਂ ਨੇ। ਇਸ ਕਰਕੇ ਬੇਨਤੀ ਆ, ਤਕੜੇ ਹੋ ਕੇ।
ਅੱਗੇ ਵਧਦੇ ਹਾਂ, ਉਧਰ ਸਾਈਬਰ ਠੱਗ ਭੋਲੇ ਭਾਲੇ ਲੋਕਾਂ ਨੂੰ ਠੱਗਣ ਦੇ ਲਈ ਨਿੱਤ ਨਵੇਂ ਹੱਥਕੰਡੇ ਅਜਮਾ ਰਹੇ ਨੇ ਤੇ ਸਾਈਬਰ ਠੱਗਾਂ ਦਾ ਨਵਾਂ ਕਾਰਨਾਮਾ ਸਾਹਮਣੇ ਆਇਆ ਤੇ ਹੁਣ ਇਹ ਠੱਗ ਤੁਹਾਡੇ ਬੈਂਕ ਖਾਤੇ ਵਿੱਚੋਂ ਬਿਨਾਂ OTP ਲਏ ਜਾਂ ਫੋਨ ਕਾਲ ਕੀਤੇ ਵੀ ਤੁਹਾਨੂੰ ਠੱਗੀ ਦਾ ਸ਼ਿਕਾਰ ਬਣਾ ਸਕਦੇ ਨੇ। ਜਾਣਕਾਰੀ ਦੇ ਮੁਤਾਬਕ ਇਹਨਾਂ ਠੱਗਾਂ ਨੇ ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਸੱਦੂਵਾਲ ਦੀ ਰਹਿਣ ਵਾਲੀ ਇੱਕ ਕੈਂਸਰ ਪੀੜਤ ਔਰਤ ਨੂੰ ਨਿਸ਼ਾਨਾ ਬਣਾਇਆ ਤੇ ਬੜੀ ਹੀ ਚਲਾਕੀ ਦੇ ਨਾਲ ਇਸ ਮਹਿਲਾ ਦੇ ਖਾਤੇ ਦੇ ਵਿੱਚੋਂ ਲੱਖਾਂ ਰੁਪਏ ਕਢਵਾ ਲਏ ਨੇ ਤੇ ਇਹ ਦਾਅਵਾ ਉਸਦੇ ਪਤੀ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਦੇ ਦੌਰਾਨ ਕੀਤਾ ਗਿਆ। ਹਾਲਾਂਕਿ ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਪਰਿਵਾਰ ਨੇ ਕੈਂਸਰ ਪੀੜਤ ਦੇ ਇਲਾਜ ਦੇ ਲਈ ਰਿਸ਼ਤੇਦਾਰਾਂ ਦੇ ਕੋਲੋਂ ਇਹ ਪੈਸੇ ਲਏ ਸਨ। ਸੋ ਭਰੇ ਮਨ ਦੇ ਨਾਲ ਪੀੜਤ ਜਗਜੀਤ ਸਿੰਘ ਨੇ ਆਖਿਆ ਕਿ ਉਸ ਦਾ ਅਤੇ ਉਸ ਦੀ ਪਤਨੀ ਲਵਪ੍ਰੀਤ ਕੌਰ ਦਾ ਇੱਕ ਸਾਂਝਾ ਖਾਤਾ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਦੀਪਾਂਵਾਲੀ ਦੇ ਵਿੱਚ ਹੈ ਤੇ ਉਸ ਦੀ ਪਤਨੀ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੀ ਹੈ ਤੇ ਫਰੀਦਕੋਟ ਤੋਂ ਉਸ ਦਾ ਇਲਾਜ ਵੀ ਚੱਲ ਰਿਹਾ ਹੈ। ਪਰ ਬੀਤੇ ਦਿਨੀ ਸਵੇਰੇ ਕਰੀਬ 9-10 ਵਜੇ ਉਹ ਸੁਲਤਾਨਪੁਰ ਤੋਂ ਦੀਪੇਵਾਲ ਆਪਣੇ ਸਹੁਰੇ ਘਰ ਜਾ ਰਿਹਾ ਸੀ ਤਾਂ ਉਸ ਨੂੰ ਮੋਬਾਈਲ ਫੋਨ ਤੇ ਇੱਕ ਮੈਸੇਜ ਆਉਂਦਾ ਕਿ ਉਸਦੇ ਖਾਤੇ ਵਿੱਚੋਂ 2 ਲੱਖ ਰੁਪਏ ਕੱਢ ਲਏ ਗਏ ਨੇ ਤੇ ਉਸ ਤੋਂ ਬਾਅਦ ਫਿਰ ਇੱਕ ਮੈਸੇਜ ਆਇਆ ਕਿ 2 ਲੱਖ ਹੋਰ ਉਸਦੇ ਬੈਂਕ ਖਾਤੇ ਚੋਂ ਕਢਵਾ ਲਏ ਗਏ ਨੇ।
ਤੇ ਹਾਂਜੀ, ਮੇਰੀ ਵਾਈਫ ਵੀ 6ਵੇਂ ਮਹੀਨੇ ਤੋਂ ਲੈ ਕੇ ਅੱਜ ਤੱਕ ਟ੍ਰੀਟਮੈਂਟ ਉਹਨਾਂ ਚੱਲ ਰਿਹਾ ਵਾ, ਉਹਨਾਂ ਨੂੰ ਵੀ ਕੈਂਸਰ ਪੀੜਤ ਆ। ਤੇ ਮੈਂ ਪੈਸੇ ਆਪਣੇ ਰਿਸ਼ਤੇਦਾਰਾਂ ਤੋਂ ਉਹਦੇ ਇਲਾਜ ਵਾਸਤੇ ਇਕੱਠੇ ਕੀਤੇ ਸੀਗੇ, ਪਰ ਅੱਜ ਹਾਲਾਤ ਇਦਾਂ ਦੇ ਹੋ ਗਏ ਆ ਜਿਹੜਾ ਹੁਣ ਮੇਰੇ ਸਭ ਤੋਂ ਵੱਡੀ ਚੁਣੌਤੀ ਇਹ ਹੋ ਚੁੱਕੀ ਕਿ ਇਹਦਾ ਮੈਂ ਇਲਾਜ ਕਿਸ ਤਰ੍ਹਾਂ ਕਰਾਉਣਾ ਵਾ, ਕਿਉਂ 6 ਲੱਖ ਰੁਪਏ ਦੀ ਰਕਮ ਬਹੁਤ ਵੱਡੀ ਰਕਮ ਹੁੰਦੀ ਆ। ਕਿ ਮੈਂ ਇੱਕ ਦਾਣਾ ਮੰਡੀ ਦੇ ਵਿੱਚ ਮੁਨੀਮੀ ਦਾ ਕੰਮ ਕਰਦਾ ਵਾਂ, ਜਿਹੜੀ ਤਨਖਾਹ ਦੇ ਨਾਲ ਮਸਾਂ ਘਰ ਦਾ ਗੁਜ਼ਾਰਾ ਹੀ ਚੱਲਦਾ ਵਾ। ਪਰ ਮੇਰੇ ਵਾਸਤੇ ਬਹੁਤ ਵੱਡੀ ਚੁਣੌਤੀ ਆ ਕਿ ਇਹਨਾਂ ਫਰਾਡਾਂ ਨੇ ਜੋ ਵੀ ਕੀਤਾ ਇਹ ਬਹੁਤ ਮਾੜਾ ਕੀਤਾ। ਇਹ ਕਿਸੇ ਦੇ ਵੇਖਦੇ ਨਹੀਂ, ਇਹ ਕਿਸੇ ਦਾ ਆਪਣਾ ਪੈਸਾ ਜਾਂ ਕਿਸੇ ਲਿਆ ਹੋਊਗਾ, ਪਰ ਇਸ ਤਰ੍ਹਾਂ ਵੀ ਬੈਂਕ ਵਾਲਿਆਂ ਨੂੰ ਵੀ ਇਹਨਾਂ ਦੀ ਸਿਕਿਉਰਿਟੀ ਆ ਨਾ ਜਿਹੜੀ ਆਪਣੀ ਕੁਛ ਟਾਈਟ ਕਰਨੀ ਚਾਹੀਦੀ।
ਸ਼ਿਕਾਇਤ ਦਿੱਤੀ ਇਹਦੇ ਬਾਬਤ?
ਹਾਂਜੀ, ਮੈਂ ਸ਼ਿਕਾਇਤ ਦਿੱਤੀ ਉੱਥੇ ਆਪਣੇ ਕ੍ਰਾਈਮ ਬ੍ਰਾਂਚ ਆਪਣੇ ਦਿੱਤੀ, ਉੱਥੇ ਸਾਈਬਰ ਕ੍ਰਾਈਮ ਵਾਲਿਆਂ ਨੇ ਕਪੂਰਥਲੇ ਦਿੱਤੀ ਸੀ। ਉਹਨਾਂ ਨੇ ਵੀ ਬੜੀ ਮੁਸਤੈਦੀ ਦੇ ਨਾਲ ਉਹਨਾਂ ਨੇ ਤੁਰੰਤ ਇਹ ਤੇ ਕਾਰਵਾਈ ਕੀਤੀ, ਜਿਹੜੇ ਖਾਤੇ ਫਰੀਜ਼ ਕਰ ਦਿੱਤੇ ਸੀਗੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਕਿ ਤੁਹਾਡੇ ਜਿੰਨੇ ਵੀ ਪੈਸੇ ਆ ਉਹ ਸਾਰੇ ਹੀ ਵਾਪਸ ਆ ਜਾਣਗੇ, ਕੁਝ ਸਮਾਂ ਲੱਗੂਗਾ।
ਹੁਣ ਇਲਾਜ ਦੀ ਦੱਸਿਆ ਕਿ ਵੱਡੀ ਚੁਣੌਤੀ ਹੈ ਧਰਮ ਪਤਨੀ ਦਾ ਕਰਾ ਪਾਉਣਾ, ਤੇ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ, ਮੈਂ ਅਪੀਲ ਕਰਨਾ ਚਾਹੁੰਦਾ, ਕਿਉਂਕਿ ਮੈਂ ਇੰਨੀ ਜੋਗਾ ਹੈ ਨਹੀਂਗਾ ਜੀ। ਮੈਂ ਜਿਹੜੀ ਆਪਣੀ ਸੰਸਥਾ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਮੇਰੀ ਮਦਦ ਕੀਤੀ ਜਾਵੇ ਤਾਂ ਜੋ ਸਾਡੇ ਇਲਾਜ ਵਿੱਚ ਦਿੱਕਤ ਨਾ ਆਈ ਜਾਵੇ।
ਕਿਹੜਾ ਵਿਅਕਤੀ ਜਿਹਦੇ ਖਾਤੇ ਪੇਮੈਂਟ ਗਈ ਹੈ ਦੀ?
ਹਾਂਜੀ, ਇੱਕ ਮੌਸਮ ਮੌਲਾ ਵਾ ਨਾਂ ਦਾ ਵਿਅਕਤੀ ਆ, ਜਿਹਦੇ ਅਕਾਊਂਟ ਦੇ ਵਿੱਚ, ਜਿਹਦੇ ਹੈਕਰ ਨੇ ਹੈਕ ਕਰਕੇ ਅਕਾਊਂਟ ਕੀਤਾ ਵਾ, ਉਹਨਾਂ ਦੇ ਅਕਾਊਂਟ ਦੇ ਵਿੱਚ 3-4 ਖਾਤਿਆਂ ਦੇ ਵਿੱਚ ਮਤਲਬ ਜਿਹੜੀ ਆ ਰਕਮ ਗਈ ਹੈਗੀ।
ਮੇਰਾ ਨਾਮ ਪਰਮਜੀਤ ਕੌਰ ਆ, ਪਿੰਡ ਦੀਪੇ ਵਾਲਾ। ਬੇਟੀ ਮੇਰੀ ਸੰਧੂ ਵਾਲੇ ਵਿਆਹੀ ਹੋਈ ਆ, ਇਹ ਕੈਂਸਰ ਦੀ ਮਰੀਜ਼ ਆ। ਅਸੀਂ ਸਾਰੇ ਭੈਣ ਭਰਾਵਾਂ ਨੇ ਰਲ ਮਿਲ ਕੇ ਪੈਸੇ ਇਕੱਠੇ ਕੀਤੇ ਸੀ, ਬੇਟੀ ਦਾ ਇਲਾਜ ਕਰਾਉਂਦੇ ਸੀ, ਪਰ ਬੈਂਕ ਦੇ ਵਿੱਚੋਂ ਪਤਾ ਨਹੀਂ ਕਿੰਨੇ ਕਢਾ ਲਏ ਕਿੰਨੇ ਨਹੀਂ, ਸਾਨੂੰ ਕੋਈ ਸਮਝ ਨਹੀਂ ਆਈ। ਅਸੀਂ ਆਪ ਦਾ ਇਲਾਜ ਛੱਡਿਆ ਹੋਇਆ ਇਸੇ ਤੋਂ, ਮੈਂ ਹਾਰਟ ਦੀ ਮਰੀਜ਼ ਸੀ। ਕਹਿੰਦਾ ਮੇਰੀ ਬੇਟੀ ਬਚ ਜਾਵੇ, ਬੇਟੀ ਦੇ ਇਲਾਜ ਲਈ ਸਾਰੇ ਭੈਣ ਭਰਾ ਜੋ ਵੀ ਸੀ ਸਾਰੇ ਦਿੰਦੇ ਸੀ ਤੇ ਇਕੱਠੇ ਕਰ ਲਏ। ਅਸੀਂ ਕਿਹਾ ਚਲੋ ਇਲਾਜ ਇਹਦਾ ਵਧੀਆ ਹੋ ਜੂ। ਹੁਣ ਅਸੀਂ ਕੁਛ ਨਹੀਂ ਇੱਥੇ ਕਰ ਸਕਦੇ।
ਮੰਨਦੇ ਕਿ ਬੈਂਕ ਸੇਫਟੀ ਨਹੀਂ ਗੀ ਪੇਮੈਂਟ ਦੀ?
ਨਹੀਂ ਸੇਫਟੀ, ਕੋਈ ਸੇਫਟੀ ਨਹੀਂ। ਜਦੋਂ ਕਢਾਉਣ ਜਾਈਦਾ, ਥੋੜੇ ਵੀ ਲੈਣ ਜਾਈਦਾ, ਉਦੋਂ ਕਹਿ ਦਿੰਦੇ ਇੰਨੇ ਨਹੀਂ ਏਦਾਂ, ਇੰਨੇ ਨਹੀਂ ਏਦਾਂ ਕਰਨੀ, ਸਾਈਨ ਚਾਹੀਦੇ ਆ। ਤੇ ਪਰ ਹੁਣ ਇੱਥੇ ਆਣ ਕੇ ਸਾਈਨ, ਇੱਥੇ ਨਹੀਂ ਸਾਈਨ ਸਾਡੇ ਚਾਹੀਦੇ ਜਦੋਂ ਕਢਾਏ ਆ ਕਿਸੇ ਨੇ। ਹੁਣ ਸਾਡੇ ਸਾਈਨਾਂ ਦਾ ਕਿਸੇ ਨੇ ਵੀ ਨਹੀਂ ਪੁੱਛਿਆ। ਇੱਕ ਮਿੰਟ ਦੇ ਵਿੱਚ ਕਢਾਈ ਗਏ, ਇੱਕ ਮਿੰਟ 'ਚ।
ਹੁਣ ਇਲਾਜ ਕਿਵੇਂ ਸੰਭਵ ਹੋ ਸਕਦਾ, ਕੀ ਲੱਗਦਾ?
ਹੁਣ ਇਲਾਜ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਡੀ ਮਦਦ ਕੀਤੀ ਜਾਵੇ ਵੀ ਜਿਹੜੇ ਸਾਡੇ ਪੈਸੇ ਗਏ ਆ ਸਾਨੂੰ ਉਹ ਵਾਪਸ ਉਹ ਹੀ ਮਿਲ ਜਾਣ, ਸਾਡੀ ਬੇਟੀ ਦਾ ਇਲਾਜ ਹੋ ਜਾਵੇ।
ਮੇਰਾ ਨਾਮ ਰਣਜੀਤ ਸਿੰਘ ਆ ਜੀ, ਪਿੰਡ ਦੀਪੇਵਾਲ ਡੇਰੇ ਆ। ਪ੍ਰਾਹੁਣੇ ਦੇ ਖਾਤੇ ਵਿੱਚੋਂ 7 ਲੱਖ ਰੁਪਈਆ ਗਾਇਬ ਹੋ ਗਿਆ ਜੀ। ਦੱਸ, ਇਹਨਾਂ ਦੇ ਬੈਂਕ ਵਾਲਿਆਂ ਦੇ ਕੋਲ ਜਾਓ, ਇਹ 36 ਗੱਲਾਂ ਕਰਦੇ ਆ, ਗਾੜੀਆਂ ਕਈ ਸਵਾਲ ਪੁੱਛਦੇ ਆ, ਕੋਈ ਲੈਣਾ ਹੋਵੇ, ਕੋਈ ਦੇਣਾ ਹੋਵੇ, ਕੋਈ ਕੁਛ ਕਰਦੇ, ਸਾਈਨ ਕਰਾਉਣੇ, ਤੁਹਾਡਾ ਫਲਾਨਾ ਨਹੀਂ ਹੁੰਦਾ, ਸਾਡੇ ਕੋਲ ਇਸ ਟਾਈਮ ਪੈਸੇ ਹੈ ਨਹੀਂ ਗੇ। ਚੋਰ ਨੇ ਮੈਂ ਇੱਕ ਮਿੰਟ ਲਾਇਆ, 10-15 ਮਿੰਟਾਂ ਦੇ ਵਿੱਚ ਵਿੱਚ ਅੰਦਰ ਸਾਰੇ ਪੈਸੇ 7-8 ਲੱਖ ਰੁਪਈਆ ਗਾਇਬ ਕਰ ਗਿਆ ਜੀ। ਇਹਦਾ ਸਾਨੂੰ ਇਨਸਾਫ ਚਾਹੀਦਾ।
ਕਿਹੜੀ ਬੈਂਕ 'ਚ ਖਾਤਾ ਹੈ ਜੀ?
ਪੰਜਾਬ ਨੈਸ਼ਨਲ, ਪਿੰਡ ਦੀਪੇਵਾਲ ਬ੍ਰਾਂਚ ਦਾ ਖਾਤਾ ਜੀ।
ਹੁਣ ਇਲਾਜ ਵੀ ਦੱਸਦੇ ਆ ਕਿ ਚੱਲ ਰਿਹਾ ਸੀ, ਇਲਾਜ ਵਾਸਤੇ ਪੈਸੇ ਇਕੱਠੇ ਕਰ ਰਹੇ।
ਹਾਂਜੀ, ਗੁੱਡੀ ਦਾ ਇਲਾਜ ਚੱਲਦਾ, ਫਰੀਦਕੋਟ ਤੋਂ ਇਲਾਜ ਚੱਲਦਾ ਵਾ ਸਰਕਾਰੀ ਹਸਪੀਟਲੋਂ। ਇੱਧਰ ਰਿਸ਼ਤੇਦਾਰਾਂ ਦੀ ਭੈਣ ਭਰਾਵਾਂ ਨੇ ਮਦਦ ਕੀਤੀ ਹੋਈ ਸੀ, ਉਹਨਾਂ ਦੇ ਸਹਾਰੇ ਦੇ ਨਾਲ ਇਲਾਜ ਕਰਾਉਣਾ ਹੀ। ਹੁਣ ਕੀ ਕਹਿ ਸਕਦੇ ਆ, ਕਹਿਣ ਦੀਆਂ ਤਾਂ ਕੋਈ ਗੱਲਾਂ ਹੀ ਨਹੀਂ ਹੈਗੀਆਂ। ਇੱਕ ਘਰੋਂ ਵਿਚਾਰੇ ਉੱਦਾਂ ਦੇ ਆ।
ਅੱਗੇ ਵਧਦੇ ਹਾਂ, ਉਧਰ ਪੰਜਾਬ ਵਿਜੀਲੈਂਸ ਬਿਊਰੋ ਵੱਲੋਂ ਸੂਬੇ 'ਚ ਭ੍ਰਿਸ਼ਟਾਚਾਰ ਦੇ ਵਿਰੁੱਧ ਵਿਸ਼ੇਸ਼ ਮੁਹਿੰਮ ਚਲਾਈ ਹੋਈ ਹੈ ਅਤੇ ਇਸੇ ਮੁਹਿੰਮ ਦੇ ਦੌਰਾਨ ਥਾਣਾ ਤਲਵੰਡੀ ਸਾਬੋ ਵਿਖੇ ਇੱਕ ਤਾਇਨਾਤ ਸਹਾਇਕ ਸਬ ਇੰਸਪੈਕਟਰ ਰਘਵੀਰ ਸਿੰਘ ਨੂੰ 10,000 ਰੁਪਏ ਦੀ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇੰਸਪੈਕਟਰ ਅਮਨਦੀਪ ਸਿੰਘ ਨੇ ਦੱਸਿਆ ਕਿ ਉਪਰੋਕਤ ਪੁਲਿਸ ਮੁਲਾਜ਼ਮ ਨੂੰ ਤਲਵੰਡੀ ਸਾਬੋ ਬਲਾਕ ਦੇ ਪਿੰਡ ਸਿੰਘੋ ਵਾਸੀ ਸੁਖਪ੍ਰੀਤ ਸਿੰਘ ਵੱਲੋਂ ਦਰਜ ਕਰਵਾਈ ਗਈ ਸ਼ਿਕਾਇਤ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ। ਉਹਨਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਵਿਜੀਲੈਂਸ ਬਿਊਰੋ ਕੋਲ ਪਹੁੰਚ ਕੇ ਆਪਣੀ ਸ਼ਿਕਾਇਤ ਦੇ ਵਿੱਚ ਦੋਸ਼ ਲਾਇਆ ਕਿ ਉਕਤ ਮੁਲਜ਼ਮ ਨੇ ਸ਼ਿਕਾਇਤਕਰਤਾ ਵੱਲੋਂ ਦਰਜ ਕਰਵਾਏ ਪੁਲਿਸ ਕੇਸ ਦੇ ਵਿੱਚ ਉਸ ਦਾ ਪੱਖ ਪੂਰਨ ਦੇ ਲਈ 10,000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ। ਸੋ ਬੁਲਾਰੇ ਨੇ ਅੱਗੇ ਦੱਸਿਆ ਕਿ ਇਸ ਸ਼ਿਕਾਇਤ ਦੀ ਮੁੱਢਲੀ ਜਾਂਚ ਤੋਂ ਬਾਅਦ ਵਿਜੀਲੈਂਸ ਬਿਊਰੋ ਦੀ ਟੀਮ ਨੇ ਜਾਲ ਵਿਛਾਇਆ, ਜਿਸ ਦੌਰਾਨ ਮੁਲਜ਼ਮ ਨੂੰ ਦੋ ਸਰਕਾਰੀ ਗਵਾਹਾਂ ਦੀ ਹਾਜ਼ਰੀ ਦੇ ਵਿੱਚ 10,000 ਰੁਪਏ ਦੀ ਰਿਸ਼ਵਤ ਲੈਂਦਿਆਂ ਰੰਗੇ ਹੱਥੀਂ ਕਾਬੂ ਕਰ ਲਿਆ ਗਿਆ। ਉਹਨਾਂ ਦੱਸਿਆ ਕਿ ਇਸ ਸਬੰਧ ਦੇ ਵਿੱਚ ਵਿਜੀਲੈਂਸ ਬਿਊਰੋ ਦੇ ਥਾਣਾ ਬਠਿੰਡਾ ਰੇਂਜ ਦੇ ਵਿੱਚ ਭ੍ਰਿਸ਼ਟਾਚਾਰ ਰੋਕੂ ਕਾਨੂੰਨ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਤੇ ਕੀ ਕਿੰਨੇ ਕੁ ਪੈਸੇ ਫੜੇ ਗਏ ਨੇ?
ਇਹ ਮਦਈ ਸੀ ਸੁਖਪ੍ਰੀਤ ਸਿੰਘ ਵਾਸੀ ਪਿੰਡ ਸਿੰਘੋ ਤਲਵੰਡੀ ਸਾਬੋ ਦਾ। ਉਹਨੇ ਤਲਵੰਡੀ ਸਾਬੋ ਥਾਣੇ ਦੇ ਵਿੱਚ ਕੋਈ FIR number ਹੈਗਾ 86/24 ਰਜਿਸਟਰਡ ਹੋਈ ਸੀਗੀ ਤੇ ਉਹਦੇ ਵਿੱਚ ਕੁਝ ਦੋਸ਼ੀ ਅਰੈਸਟ ਹੋ ਗਏ ਸੀ, ਕੁਝ ਦੋਸ਼ੀ ਅਜੇ ਬਾਕੀ ਸੀ ਫੜਨੇ। ਤੋ ਜਿਹੜਾ ਹੈਗਾ ਦੋਸ਼ੀ ਹੈਗਾ ਏਸੀ ਰਘਵੀਰ ਸਿੰਘ, ਇਹਨੇ ਜਿਹੜਾ ਹੈਗਾ ਬਾਕੀ ਦੋਸ਼ੀ ਜਿਹੜੇ ਸੀ ਉਹਨਾਂ ਨੂੰ ਉਹਦੀ ਅਰੈਸਟ ਸੰਬੰਧੀ ਅਤੇ ਇਹ ਇੱਕ ਵਿੱਚੋਂ ਐਂਟੀਸਪੇਟਰੀ ਬੇਲ ਆਈ ਸੀ, ਉਹਦੇ ਸੰਬੰਧੀ ਜਿਹੜਾ ਹੈਗਾ ਇਹਨੇ 10,000 ਰੁਪਏ ਦੀ ਮੰਗ ਕੀਤੀ ਸੀ ਮਦਈ ਤੋਂ, ਤੇ ਉਸ ਸੰਬੰਧੀ ਜਿਹੜੀ ਹੈਗਾ ਜਾਲ ਵਿਛਾਇਆ ਗਿਆ ਸੀ, ਟਰੈਪ ਲਾਇਆ ਤੇ ਉਹਦੇ ਚ 10,000 ਰੁਪਏ ਮੈਨੂੰ ਰੰਗੇ ਹੱਥੀਂ ਕਾਬੂ ਕੀਤਾ ਹੈ।
ਇਹ ਆਪਣਾ ਇਹਦੇ ਕੋਲੇ ਲੰਮੇ ਸਮੇਂ ਤੋਂ ਚੱਲ ਰਿਹਾ ਸੀ ਕੇਸ ਜਾਂ ਵੈਸੇ ਹੀ ਕੋਈ ਉਸਦੀ ਚੱਲ ਰਹੀ ਸੀ?
ਇਹ ਜਿਹੜਾ ਹੈਗਾ ਅਸੀਂ ਇਹ ਫਾਈਲ ਮੰਗਾ ਕੇ ਪ੍ਰੋਪਰ ਜਿਹੜੀ ਹੈਗੀ ਤਫਤੀਸ਼ ਕਰ ਰਹੇ ਹੈਗੇ ਆ, ਜੋ ਵੀ ਫੈਕਟਸ ਹੋਣਗੇ ਫੈਸਲਾ ਦਾ।
ਅੱਛਾ, ਤੇ ਮੌਕੇ ਤੋਂ ਬਰਾਮਦ ਕੀਤੇ ਗਏ ਪੈਸੇ?
ਜੀ, ਮੌਕੇ ਤੋਂ ਬਰਾਮਦਗੀ ਹੋਈ ਹੈ ਰੈਡ ਹੈਂਡਡ।
ਤੇ ਕੋਈ ਹੋਰ ਵੀ ਤਾਂ ਨਹੀਂ ਸੀਗਾ ਨਾਲ?
ਨਹੀਂ, ਅਸੀਂ ਇਹਦੀ ਜਿਹੜੇ ਪੜਤਾਲ ਕਰ ਰਹੇ ਹੈਗੇ, ਜੇਕਰ ਹੋਰ ਵੀ ਕਿਸੇ ਅਧਿਕਾਰੀ ਕਰਮਚਾਰੀ ਜਾਂ ਕਿਸੇ ਅਫਸਰ ਦਾ ਰੋਲ ਆਊਗਾ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊ।
ਟੋਟਲ 10,000 ਰੁਪਏ ਮੰਗੇ ਕਿੰਨੇ ਸੀਗੇ?
ਜੀ, 10,000 ਡਿਮਾਂਡ ਸੀ।
10,000 ਮੰਗੇ, 10 ਹੀ ਲੈ ਲਏ।
ਜੀ।
ਹੁਣ ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ?
ਅੱਗੇ ਜਿਹੜਾ ਨਾ ਅੱਜ ਕੱਲ੍ਹ ਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਜਿਹੜੀ ਹੈਗੀ ਗਹਿਰਾਈ ਨਾਲ ਪੁੱਛਗਿੱਛ ਕਰਾਂਗੇ ਵੀ ਜੇ ਹੋਰ ਕਿਸੇ ਵੀ ਅਫਸਰ ਦਾ ਜਾਂ ਕਰਮਚਾਰੀ ਅਧਿਕਾਰੀ ਦਾ ਕੋਈ ਰੋਲ ਹੋਊਗਾ ਤਾਂ ਉਹਦੀ ਗਹਿਰਾਈ ਨਾਲ ਪੜਤਾਲ ਕਰਾਂਗੇ।
ਅੱਗੇ ਵਧਦੇ ਹਾਂ, ਉਧਰ ਪੰਜਾਬ ਚੋਣ ਕਮਿਸ਼ਨ ਵੱਲੋਂ ਸੂਬੇ ਦੇ ਵਿੱਚ ਨਗਰ ਨਿਗਮ ਅਤੇ ਨਗਰ ਪੰਚਾਇਤ ਚੋਣਾਂ ਦੇ ਕੀਤੇ ਗਏ ਐਲਾਨ ਤੋਂ ਬਾਅਦ ਸਿਆਸੀ ਧਿਰਾਂ ਵੱਲੋਂ ਤਿਆਰੀ ਖਿੱਚ ਦਿੱਤੀ ਗਈ ਹੈ, ਜਿੱਦੇ ਚੱਲਦੇ ਅੱਜ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ ਆਖਰੀ ਤਾਰੀਖ ਹੈ ਤੇ 21 ਦਸੰਬਰ ਨੂੰ VOTING ਹੋਵੇਗੀ। ਉੱਥੇ ਹੀ ਸ਼ਾਮ ਨੂੰ ਨਤੀਜੇ ਵੀ ਨੇ ਜਿਹੜੇ ਸਾਹਮਣੇ ਆ ਜਾਣਗੇ। ਜੇਕਰ ਗੱਲ ਪਠਾਨਕੋਟ ਦੀ ਕਰੀਏ ਤਾਂ ਸਰਹੱਦੀ ਖੇਤਰ ਵਿਧਾਨ ਸਭਾ ਹਲਕਾ ਭੋਆ ਵਿਖੇ ਇੱਕ ਨਗਰ ਪੰਚਾਇਤ ਜਿਸ ਦਾ ਨਾਮ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਹੈ ਅਤੇ ਇਸ ਦੇ 11 ਵਾਰਡਾਂ ਦੇ ਲਈ 21 ਦਸੰਬਰ ਨੂੰ ਚੋਣ ਹੋਣ ਜਾ ਰਹੀ ਹੈ, ਜਿਸ ਦੇ ਲਈ ਸਾਰੀਆਂ ਹੀ ਸਿਆਸੀ ਧਿਰਾਂ ਦੇ ਵਿੱਚ ਜੋਸ਼ ਵੇਖਣ ਨੂੰ ਮਿਲ ਰਿਹਾ ਹੈ। ਉੱਥੇ ਹੀ ਆਮ ਆਦਮੀ ਪਾਰਟੀ ਵੱਲੋਂ ਇਹਨਾਂ ਚੋਣਾਂ ਦੇ ਵਿੱਚ ਜਿੱਤ ਦਰਜ ਕਰਨ ਦਾ ਦਾਅਵਾ ਵੀ ਕੀਤਾ ਜਾ ਰਿਹਾ ਹੈ। ਉੱਥੇ ਹੀ ਪੰਜਾਬ ਦੇ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਆਖਿਆ ਕਿ ਆਮ ਆਦਮੀ ਪਾਰਟੀ ਪੂਰੀ ਤਿਆਰੀ ਦੇ ਨਾਲ ਇਹਨਾਂ ਚੋਣਾਂ ਦੇ ਵਿੱਚ ਜਾ ਰਹੀ ਹੈ।
ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਲਾਂ ਬਾਅਦ ਇੱਕ ਇਮਾਨਦਾਰ ਸਰਕਾਰ ਬਣੀ ਹੈ ਤੇ ਸੀਐਮ ਮਾਨ ਦੀ ਅਗਵਾਈ ਦੇ ਵਿੱਚ ਕਈ ਇਤਿਹਾਸਿਕ ਕੰਮ ਸੂਬੇ ਦੇ ਵਿੱਚ ਕੀਤੇ ਗਏ ਨੇ। ਉਹਨਾਂ ਦੱਸਿਆ ਕਿ ਜਿੰਨਾ ਫੰਡ ਇਸ ਵਾਰ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ ਮਿਲਿਆ, ਉਹ ਪਹਿਲਾਂ ਕਦੇ ਵੀ ਨਹੀਂ ਮਿਲਿਆ ਅਤੇ ਨਗਰ ਪੰਚਾਇਤ ਦੇ ਵਿਕਾਸ ਦੇ ਲਈ ਆਮ ਆਦਮੀ ਪਾਰਟੀ ਵੱਲੋਂ ਅਣਥੱਕ ਯਤਨ ਕੀਤੇ ਜਾ ਰਹੇ ਨੇ। ਉਹਨਾਂ ਆਖਿਆ ਕਿ ਨਰੋਟ ਜੈਮਲ ਸਿੰਘ ਦੇ ਵਿੱਚ 11 ਦੀਆਂ 11 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਜਿੱਤ ਹਾਸਲ ਕਰੇਗੀ।
ਬਿਲਕੁਲ, ਜਿਹੜਾ ਪੰਜਾਬ ਦੇ ਅੰਦਰ ਨਗਰ ਨਿਗਮ, ਕਾਰਪੋਰੇਸ਼ਨ ਔਰ ਨਗਰ ਪੰਚਾਇਤਾਂ ਦੀਆਂ ਚੋਣਾਂ ਦਾ ਪ੍ਰੋਸੈਸ ਚੱਲ ਰਿਹਾ ਔਰ ਕੱਲ੍ਹ ਲਾਸਟ ਡੇਟ ਆ ਨੋਮੀਨੇਸ਼ਨ ਦੀ ਔਰ ਆਮ ਆਦਮੀ ਪਾਰਟੀ ਪੂਰੀ ਤਿਆਰੀ ਦੇ ਨਾਲ ਇਹਨਾਂ ਚੋਣਾਂ ਦੇ ਅੰਦਰ ਜਾ ਰਹੀ ਹੈ। ਔਰ ਖਾਸ ਕਰਕੇ ਜੋ ਮੈਂ ਮਹਿਸੂਸ ਕਰਦਾ ਕਿ ਪੰਜਾਬ ਦੇ ਲੋਕਾਂ ਨੂੰ ਲੰਬੇ ਅਰਸੇ ਤੋਂ ਬਾਅਦ ਇੱਕ ਗੁੱਡ ਗਵਰਨੈਂਸ ਦੇਣ ਵਾਲੀ ਕੋਈ ਪਾਰਟੀ ਮਿਲੀ ਹੈ, ਜਿਹਨੇ ਆਪਣੇ 32 ਮਹੀਨਿਆਂ ਦੇ ਕਾਰਜਕਾਲ ਦੇ ਦੌਰਾਨ ਪੰਜਾਬ ਦੇ ਵਿੱਚ ਇਤਿਹਾਸਕ ਕੰਮ ਕੀਤੇ ਆ। ਪੰਜਾਬ 'ਚ ਅੱਜ ਹਰ ਪਰਿਵਾਰ ਦੀ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ। 50,000 ਨੌਕਰੀਆਂ ਪੰਜਾਬ 'ਚ ਪੰਜਾਬ ਦੇ ਬੱਚਿਆਂ ਨੂੰ ਮੈਰਿਟ ਦੇ ਉੱਤੇ ਮਿਲੀਆਂ ਨੇ। ਸੋ ਲੰਬੇ ਚੌੜੇ ਜਿਹੜੇ ਮੈਂ ਸਮਝਦਾ ਕਿ ਕੰਮ ਪੰਜਾਬ ਦੇ ਅੰਦਰ ਲੋਕਾਂ ਦੇ ਭਲੇ ਲਈ ਸਰਕਾਰ ਨੇ ਕੀਤੇ ਆ। ਸੋ ਖਾਸ ਕਰਕੇ ਮੇਰੇ ਵਿਧਾਨ ਸਭਾ ਹਲਕਾ ਭੋਆ ਦਾ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੀ ਜੇ ਮੈਂ ਗੱਲ ਕਰਾਂ ਤੇ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ ਇਤਿਹਾਸ ਦੇ ਅੰਦਰ ਪਹਿਲੀ ਵਾਰ ਜਿੰਨਾ ਪੈਸਾ ਮਿਲਿਆ, ਉਹ ਆਪਣੇ ਆਪ 'ਚ ਹੀ ਇੱਕ ਕਲਪਨਾਵਾਂ ਤੋਂ ਵਿਪਰੀਤ ਹੈ। ਬੜਾ ਹੀ ਮੈਂ ਸਮਝਦਾ ਵੀ ਭਾਗਾਂ ਵਾਲੀ ਗੱਲ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਨੂੰ 17.5 ਕਰੋੜ ਰੁਪਈਆ ਸੀਵਰੇਜ ਪਾਉਣ ਲਈ ਦਿੱਤਾ, ਜਿਹਦਾ ਕੰਮ ਚੱਲ ਰਿਹਾ। ਸੋ 5.5 ਕਰੋੜ ਰੁਪਈਆ ਵਾਟਰ ਟਰੀਟਮੈਂਟ ਦੇ ਲਈ ਜਿਹੜਾ ਇੱਥੇ ਆਇਆ, ਉਹਦਾ ਵੀ ਕੰਮ ਜਿਹੜਾ ਹੈ ਉਹ ਚੱਲ ਰਿਹਾ। ਸੋ ਮੈਂ ਸਮਝਦਾ ਵੀ 23 ਕਰੋੜ ਰੁਪਈਆ ਇਸ ਨਗਰ ਦੇ ਅੰਦਰ ਆਇਆ ਔਰ ਇਹਦੇ ਨਾਲ ਦੀ ਨਾਲ ਲਗਭਗ 175 ਪਰਿਵਾਰਾਂ ਨੂੰ ਕੱਚੇ ਮਕਾਨਾਂ ਵਾਲਿਆਂ ਨੂੰ ਗ੍ਰਾਂਟ ਬਣਾਉਣ ਲਈ ਪੈਸੇ ਵੀ ਆਏ ਆ। ਸੋ ਹੋਰ ਬਹੁਤ ਕੁਝ ਕੰਮ ਇਸ ਨਗਰ ਪੰਚਾਇਤ ਦੇ ਅੰਦਰ ਕੀਤੇ ਆ। 30-30 ਸਾਲਾਂ ਤੋਂ ਜਿਹੜੀਆਂ ਸੜਕਾਂ ਟੁੱਟੀਆਂ ਸਨ, ਜਿਹੜੀਆਂ ਮਤਲਬ ਖੰਡਰ ਬਣ ਚੁੱਕੀਆਂ ਸੀ, ਉਹ ਇਸ ਨਗਰ ਪੰਚਾਇਤ ਦੀਆਂ ਬਣੀਆਂ। ਸੋ ਪੂਰੀ ਤਿਆਰੀ ਹੈ ਔਰ ਅੱਜ ਸ਼ਾਮ ਤੱਕ ਜਿਹੜੇ ਆ ਉਹ ਨਗਰ ਪੰਚਾਇਤ ਨਰੋਟ ਜੈਮਲ ਸਿੰਘ ਦੇ ਪਾਰਟੀ ਵੱਲੋਂ ਕੈਂਡੀਡੇਟ ਡਿਕਲੇਅਰ ਕਰ ਦਿੱਤੇ ਜਾਣਗੇ। ਜਿਹੜੇ ਵੀ ਕੈਂਡੀਡੇਟ ਡਿਕਲੇਅਰ ਹੁੰਦੇ ਆ, ਪਾਰਟੀ ਨੇ ਮੈਰਿਟ ਦੇ ਉੱਤੇ ਉਹਦੀ ਜਿਹੜੀ ਸਕਰੀਨਿੰਗ ਕਮੇਟੀ ਬਣੀ ਆ, ਉਹਦੇ ਅੰਦਰ ਫੈਸਲਾ ਕਰਕੇ ਮਤਲਬ ਕਰਨਗੇ। ਸੋ ਕੱਲ੍ਹ ਨੋਮੀਨੇਸ਼ਨ ਕਰਾਂਗੇ ਔਰ ਮੈਂ ਦਾਅਵੇ ਨਾਲ ਕਹਿੰਦਾ ਵੀ 11 ਦੀਆਂ 11 ਸੀਟਾਂ ਨਰੋਟ ਜੈਮਲ ਸਿੰਘ ਲੋਕਾਂ ਦੇ ਪਿਆਰ ਤੇ ਸਤਿਕਾਰ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਸੀਂ ਜਿੱਤਾਂਗੇ।
ਕਿੰਨਾ?
ਨਹੀਂ, ਲਾਜ਼ਮੀ ਹੈ, ਇੱਕ ਸਰਕਾਰ ਤੇ ਨਾਲ ਨਾਲ ਥੱਲੇ ਨਗਰ ਪੰਚਾਇਤ ਵੀ ਉਹਦੀ ਹੋਵੇ ਤੇ ਫਿਰ ਡਿਵੈਲਪਮੈਂਟ ਦੇ ਵਿੱਚ ਜਿਹੜੀ ਵਿਕਾਸ 'ਚ ਤੇਜ਼ੀ ਆਉਂਦੀ ਹੈ। ਸੋ ਕਈ ਵਾਰ ਅਸੀਂ ਦੇਖਦੇ ਹਾਂ ਕਿ ਥੱਲੇ ਕਮੇਟੀ ਕੋਈ ਹੋਰ ਬਣ ਜਾਂਦੀ ਹੈ, ਉੱਪਰ ਸਰਕਾਰ ਹੋਰ ਹੁੰਦੀ ਆ, ਤਾਂ ਫਿਰ ਉਹ ਪਿੰਡ ਨੂੰ, ਉਸ ਇਲਾਕੇ ਨੂੰ ਨੁਕਸਾਨ ਹੁੰਦਾ। ਸੋ ਮੈਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਨਾਅਰਾ ਵੀ ਲਾਇਆ, ਆਪ ਦੀ ਸਰਕਾਰ ਤੇ ਆਪ ਦਾ ਐਮਸੀ। ਸੋ ਉਸ ਆਧਾਰ ਤੇ ਅਸੀਂ ਚੋਣਾਂ ਲੜਾਂਗੇ। ਸੋ ਬਾਕੀ ਨਗਰ ਪੰਚਾਇਤ ਨੋਟ ਜੰਮ ਸਿੰਘ ਦੇ ਵਾਸੀਆਂ ਤੇ ਸਾਨੂੰ ਪੂਰਾ ਯਕੀਨ ਹੈ, ਭਰੋਸਾ, ਔਰ ਇਸ ਵਾਰ ਹੁੰਜਾ ਫਿਰ ਜਿਹੜੀ ਹੈ ਜਿੱਤ ਉਹ ਇਹਨਾਂ ਚੋਣਾਂ ਦੇ ਅੰਦਰ ਆਮ ਆਦਮੀ ਪਾਰਟੀ ਹਾਸਲ ਕਰੇਗੀ।
ਮੰਤਰੀ ਜੀ, ਜਿਵੇਂ ਅਸੀਂ ਪੰਚਾਇਤ
ਮੈਂ ਤੇ ਇਹਨੂੰ ਸ਼ੁਭ ਸ਼ਗਨ ਸਮਝਦਾ ਵੀ ਪੰਜਾਬ ਦੇ ਅੰਦਰ ਵਾਰਡਾਂ ਦੇ ਵਿੱਚ 4-4 5-5 ਕੈਂਡੀਡੇਟ ਜਿਹੜੇ ਆ ਉਹ ਅਪਲਾਈ ਕਰ ਰਹੇ ਆ ਵੀ ਸਾਨੂੰ ਟਿਕਟ ਦਿਓ। ਇਹ ਕਿਸੇ ਜਿਉਂਦੀ ਜਾਗਦੀ ਪਾਰਟੀ ਦੀ ਨਿਸ਼ਾਨੀ ਹੈ, ਨਹੀਂ ਤੇ ਬਹੁਤੀਆਂ ਪਾਰਟੀਆਂ ਨੂੰ ਕੈਂਡੀਡੇਟ ਨਹੀਂ ਲੱਭਣ ਡੇ, ਘਰ ਘਰ ਜਾ ਕੇ ਤਰਲੇ ਮਾਰਨ ਡੇ ਆ ਵੀ ਸਾਡੀ ਚੋਣ ਲੜੋ। ਸੋ ਇਸ ਕਰਕੇ ਜਿੰਨੇ ਵੱਧ ਕੈਂਡੀਡੇਟ ਨੇ, ਇਹਦਾ ਮਤਲਬ ਇਹ ਆ ਵੀ ਲੋਕਾਂ ਦੇ ਅੰਦਰ ਆਮ ਆਦਮੀ ਪਾਰਟੀ ਦੇ ਪ੍ਰਤੀ ਪਿਆਰ ਹੈ।
ਅੱਗੇ ਵਧਦੇ ਹਾਂ, ਉਧਰ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਦੀਵਾਨ ਟੋਡਰਮੱਲ ਦੀ ਜਹਾਜ਼ ਹਵੇਲੀ ਦਾ ਦੌਰਾ ਕਰਕੇ ਚੱਲ ਰਹੇ ਕੰਮਾਂ ਦਾ ਜਾਇਜ਼ਾ ਲਿਆ ਗਿਆ। ਸੋ ਸਿੱਖ ਪੰਥ ਦੀ ਮਹਾਨ ਹਸਤੀ ਦੀਵਾਨ ਟੋਡਰਮੱਲ ਦੀ ਜਹਾਜ਼ ਹਵੇਲੀ ਨੂੰ ਉਸਾਰਨ ਦੇ ਲਈ ਦੀਵਾਨ ਟੋਡਰਮੱਲ ਵਿਰਾਸਤ ਫਾਊਂਡੇਸ਼ਨ ਪੰਜਾਬ ਪੱਬਾਂ ਭਾਰ ਦਿਖਾਈ ਦੇ ਰਿਹਾ ਹੈ। ਦੀਵਾਨ ਟੋਡਰਮੱਲ ਦੀ ਵਿਰਾਸਤ ਇਸ ਹਵੇਲੀ ਦੀ ਪੁਰਾਣੀ ਦਿੱਖ ਨੂੰ ਬਹਾਲ ਕਰਨ ਦੇ ਲਈ ਹੁਣ ਹਵੇਲੀ ਨੂੰ ਵਿਕਸਿਤ ਕੀਤਾ ਜਾ ਰਿਹਾ ਹੈ ਅਤੇ ਅਜਿਹੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੀ ਹਰ ਤਰ੍ਹਾਂ ਦਾ ਸਹਿਯੋਗ ਹੈ ਜਿਹੜਾ ਦਿੱਤਾ ਜਾ ਰਿਹਾ ਹੈ ਅਤੇ ਉਕਤ ਕਾਰਜ ਨੂੰ ਪੂਰਾ ਕਰਨ ਦੇ ਲਈ ਵਿਧਾਇਕ ਲਖਵੀਰ ਸਿੰਘ ਰਾਏ ਵੱਲੋਂ ਜਹਾਜ਼ ਹਵੇਲੀ ਵਿਖੇ ਦੀਵਾਨ ਟੋਡਰਮੱਲ ਵਿਰਾਸਤ ਫਾਊਂਡੇਸ਼ਨ ਪੰਜਾਬ ਦੇ ਨਾਲ ਮੀਟਿੰਗ ਕੀਤੀ ਗਈ ਹੈ ਅਤੇ ਇਸ ਮੌਕੇ ਵਿਧਾਇਕ ਲਖਵੀਰ ਸਿੰਘ ਰਾਏ ਨੇ ਕਿਹਾ ਕਿ ਦੀਵਾਨ ਟੋਡਰਮੱਲ ਜੀ ਦਾ ਸਿੱਖ ਧਰਮ ਦੇ ਵਿੱਚ ਬਹੁਤ ਸਤਿਕਾਰ ਹੈ ਤੇ ਦੀਵਾਨ ਟੋਡਰਮੱਲ ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰੀ ਜੀ ਦੇ ਸੰਸਕਾਰ ਦੇ ਲਈ ਜਗ੍ਹਾ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਖਰੀਦੀ ਸੀ ਅਤੇ ਉਹਨਾਂ ਵੱਲੋਂ ਕੀਤੀ ਗਈ ਕੁਰਬਾਨੀ ਨੂੰ ਵਿਸਾਰਿਆ ਨਹੀਂ ਜਾ ਸਕਦਾ ਤੇ ਸਾਡੇ ਲਈ ਮਾਣ ਵਾਲੀ ਗੱਲ ਹੈ ਕਿ ਉਸ ਮਹਾਨ ਸ਼ਖਸੀਅਤ ਦਾ ਘਰ ਸਾਡੇ ਸ਼ਹਿਰ ਦੇ ਵਿੱਚ ਮੌਜੂਦ ਹੈ। ਇਸ ਮੌਕੇ ਉਹਨੇ ਆਖਿਆ ਕਿ ਪੰਜਾਬ ਸਰਕਾਰ ਵੱਲੋਂ ਇਸ ਕਾਰਜ ਨੂੰ ਪੂਰਾ ਕਰਨ ਦੇ ਲਈ ਹਰ ਤਰ੍ਹਾਂ ਦਾ ਸਹਿਯੋਗ ਦਿੱਤਾ ਜਾ ਰਿਹਾ ਹੈ ਅਤੇ ਇਸ ਵਿਰਾਸਤੀ ਸਥਾਨ ਨੂੰ ਹੋਰ ਆਕਰਸ਼ਿਤ ਬਣਾਉਣ ਦੇ ਲਈ ਖੁੱਲ੍ਹੇ ਡੁੱਲੇ ਰਸਤੇ ਵੀ ਬਣਾਏ ਜਾਣਗੇ। ਉੱਥੇ ਹੀ ਦੂਜੇ ਪਾਸੇ ਸੰਸਥਾ ਦੇ ਆਗੂ ਬਹਾਦਰ ਸਿੰਘ ਬਾਠ ਅਤੇ ਜੋਰਾ ਸਿੰਘ ਬਾਠ ਨੇ ਵੀ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ।
ਅੱਜ ਅਸੀਂ ਸਾਡੀ ਜਿਹੜੀ ਮਹਾਨ ਧਰੋਹਰ ਹੈ, ਜਹਾਜ਼ ਹਵੇਲੀ ਕਹਿੰਦੇ ਇਹਨੂੰ, ਦੀਵਾਨ ਟੋਡਰਮੱਲ ਦੀ ਹਵੇਲੀ, ਉੱਥੇ ਖੜ੍ਹੇ ਆ। ਦੀਵਾਨ ਟੋਡਰਮੱਲ ਜਿਹੜੀ ਫਾਊਂਡੇਸ਼ਨ ਹੈ, ਉਹਦੇ ਵੱਲੋਂ ਇਹ ਸਾਰਾ ਕਾਰਜ ਕਰਿਆ ਜਾ ਰਿਹਾ ਅੰਡਰ ਹਾਈ ਕੋਰਟ ਦੀ ਆਬਜ਼ਰਵੇਸ਼ਨ ਦੇ ਨਾਲ ਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਹੋ ਰਿਹਾ। ਸਾਡੇ ਸਤਿਕਾਰਯੋਗ ਸ਼ਖਸੀਅਤਾਂ ਖੜ੍ਹੀਆਂ ਨੇ।
ਜਿਨ੍ਹਾਂ ਦੀ ਤਲਾਨੀ ਤੋਂ ਬਾਠ ਸਾਹਿਬ ਖੜ੍ਹੇ ਸਾਡੇ ਪ੍ਰਧਾਨ ਜੀ, ਇਹਨਾਂ ਦੀ ਬਦੌਲਤ ਇਹ ਜਿਹੜਾ ਕੰਮ ਹੈ ਬੜੇ ਚੰਗੇ ਤਰੀਕੇ ਨਾਲ, ਔਰ ਜਿਹੜੀ ਦਿੱਖ ਹੈ ਸਾਡੀ ਦੀਵਾਨ ਟੋਡਰਮੱਲ ਦੀ ਹਵੇਲੀ ਦੀ, ਉਹ ਉਹੀ ਰਹੂਗੀ। ਤੇ ਆ ਬਾਹਰ ਤੁਸੀਂ ਦੇਖ ਰਹੇ ਆ ਹਾਈ ਕੋਰਟ ਦੇ ਵਿੱਚ ਇੱਕ ਕੇਸ ਪੈਂਡਿੰਗ ਹੈ ਤੇ ਉਹਨਾਂ ਦੀ ਡਾਇਰੈਕਸ਼ਨ ਨਾਲ ਹੋ ਰਿਹਾ। ਅਸੀਂ ਅੱਜ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਜੋ ਵੀ ਮਦਦ ਚਾਹੀਦੀ ਹੈ ਉਹਦੇ ਲਈ ਆਏ ਹਾਂ। ਸਾਡੇ ਨਾਲ ਸਾਡੇ ਤਹਿਸੀਲਦਾਰ ਸਾਹਿਬ, ਅਸੀਂ ਇੱਥੇ ਰਸਤੇ ਚੈੱਕ ਕੀਤੇ ਨੇ, ਹੋਰ ਜਿਹੜਾ ਅੱਗੇ ਕੁਛ ਕਰ ਸਕਦੀ ਹੈ ਪੰਜਾਬ ਸਰਕਾਰ, ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਸਖਤ ਨਿਰਦੇਸ਼ ਨੇ ਕਿ ਪੂਰਾ ਕੋਆਪਰੇਟ ਕਰਕੇ ਜੋ ਵੀ ਲੋੜ ਹੈ ਸਾਡੇ ਫਾਊਂਡੇਸ਼ਨ ਨੂੰ ਅਸੀਂ ਇਹਨਾਂ ਨੂੰ ਦਈਏ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪੰਜਾਬ ਸਰਕਾਰ ਵੱਲੋਂ ਜੋ ਵੀ ਸਾਨੂੰ ਕਰਨਾ ਪਿਆ ਇਸ ਵਿਰਾਸਤ ਹਵੇਲੀ ਲਈ, ਜਿਹੜੀ ਕਿ ਪੁਰਾਣੀ ਦਿੱਖ ਅਸੀਂ ਬਹਾਲ ਕਰਕੇ ਉਸ ਤਰ੍ਹਾਂ ਹੀ ਬਣਾਉਣੀ ਆ, ਉਹਦੇ ਲਈ ਜੋ ਬਾਹਰ ਸਾਨੂੰ ਕਰਨਾ ਪਿਆ ਟਰੈਫਿਕ ਦਾ ਜਾਂ ਸੜਕਾਂ ਦਾ, ਉਹ ਸਾਰਾ ਪੰਜਾਬ ਸਰਕਾਰ ਕਰੂਗੀ, ਇਹ ਮੈਂ ਵਿਸ਼ਵਾਸ ਦਿਵਾਉਣਾ।
ਹਾਂਜੀ, ਦਾਸ ਬਹਾਦਰ ਸਿੰਘ ਵਿਰਾਸਤ ਦੀਵਾਨ ਟੋਡਰਮੱਲ ਵਿਰਾਸਤੀ ਫਾਊਂਡੇਸ਼ਨ ਵੱਲੋਂ ਇਹ ਇਨਫੋਰਮੇਸ਼ਨ ਦੇਣਾ ਚਾਹੁੰਦਾ ਆਪ ਜੀ ਸਾਰਿਆਂ ਨੂੰ ਕਿ ਇਹ ਕਾਰਜ ਹਜੇ ਸ਼੍ਰੋਮਣੀ ਕਮੇਟੀ ਅਤੇ ਪੰਜਾਬ ਸਰਕਾਰ ਅਤੇ ਪੁਰਾਤਨ ਵਿਭਾਗ, ਇਹ ਤਿੰਨਾਂ ਦੇ ਸਹਿਯੋਗ ਨਾਲ ਹੋ ਰਿਹਾ, ਜਿਹਦੇ ਵਿੱਚ ਹਜੇ ਸਾਨੂੰ ਕੁਝ ਪਰਮਿਸ਼ਨਾਂ ਹੋਰ ਚਾਹੀਦੀਆਂ, ਉਹਦੀ ਅਸੀਂ ਇੰਤਜ਼ਾਰ ਕਰ ਰਹੇ ਹਾਂ। ਜਿੱਦਣ ਪਰਮਿਸ਼ਨਾਂ ਹੋ ਜਾਂਦੀਆਂ, ਉਦੋਂ ਤੋਂ ਅਸੀਂ 2 ਸਾਲ ਦਾ ਸਮੇਂ ਜਿਹੜਾ ਲੈ ਕੇ ਚੱਲ ਰਹੇ ਹਾਂ ਕਿ 2 ਸਾਲ ਦੇ ਵਿੱਚ ਵਿੱਚ ਜਿਹੜੀ ਹੈਗੀ ਹੈ ਹਵੇਲੀ ਦੀ ਜਿਹੜੀ ਪੁਰਾਤਨ ਲੁੱਕ, ਉਹ ਸਾਰਾ ਕੁਝ ਤਿਆਰ ਕਰਕੇ ਅਸੀਂ ਸੰਗਤਾਂ ਦੇ ਸਪੁਰਦ ਕਰ ਸਕਦੇ ਹਾਂ।
ਅੱਛਾ, ਹੁਣ ਕੋਈ ਦਿੱਕਤ ਤਾਂ ਨਹੀਂ ਹੈ ਜਿਹਦੇ ਲਈ ਤੁਹਾਨੂੰ ਕੋਈ ਤੁਹਾਡੀ ਡਿਮਾਂਡ ਹੋਵੇ?
ਹਜੇ ਸਾਨੂੰ ਜੀ ਪਰਮਿਸ਼ਨਾਂ ਹੋਰ ਚਾਹੀਦੀਆਂ ਸ਼੍ਰੋਮਣੀ ਕਮੇਟੀ ਵੱਲੋਂ ਵੀ ਔਰ ਪੁਰਾਤਨ ਵਿਭਾਗ ਵੱਲੋਂ।
ਉਹਦੇ ਵੱਲੋਂ ਸਹਿਯੋਗ ਮਿਲ ਰਿਹਾ ਪੂਰਾ?
ਹਾਂਜੀ, ਮਿਲ ਰਿਹਾ ਜੀ।
ਪੰਜਾਬ ਸਰਕਾਰ ਵੱਲੋਂ ਸਹਿਯੋਗ?
ਪੰਜਾਬ ਸਰਕਾਰ ਵੱਲੋਂ ਪੂਰਾ ਭਰਪੂਰ ਸਹਿਯੋਗ ਮਿਲ ਰਿਹਾ ਜੀ।
ਅੱਗੇ ਵਧਦੇ ਹਾਂ, ਉਧਰ ਕਿਸਾਨਾਂ ਵੱਲੋਂ ਕਣਕ ਦੀ ਕੀਤੀ ਗਈ ਸਿੱਧੀ ਬਿਜਾਈ ਦੇ ਉੱਤੇ ਹੁਣ ਗੁਲਾਬੀ ਸੁੰਡੀ ਵੱਲੋਂ ਹਮਲਾ ਕਰ ਦਿੱਤਾ ਗਿਆ। ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਅਨੰਤਪੁਰਾ ਵਿੱਚ ਕਿਸਾਨਾਂ ਵੱਲੋਂ ਕਣਕ ਦੀ ਸਿੱਧੀ ਬਿਜਾਈ ਕੀਤੀ ਗਈ ਸੀ, ਜਿਸ ਦੇ ਉੱਤੇ ਹੁਣ ਗੁਲਾਬੀ ਸੁੰਡੀ ਵੱਲੋਂ ਹਮਲਾ ਕੀਤਾ ਗਿਆ। ਸੋ ਕਿਸਾਨਾਂ ਵੱਲੋਂ ਸਿੱਧੀ ਬਿਜਾਈ ਦੇ ਨਾਲ ਬੀਜੀ ਗਈ ਕਣਕ ਦੇ ਉੱਤੇ ਗੁਲਾਬੀ ਸੁੰਡੀ ਵੱਲੋਂ ਹਮਲਾ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ, ਜਿਸ ਕਾਰਨ ਕਿਸਾਨਾਂ ਦੀ ਫਸਲ ਦਾ 30 ਤੋਂ 40% ਗੁਲਾਬੀ ਸੁੰਡੀ ਨੇ ਨੁਕਸਾਨ ਕਰ ਦਿੱਤਾ ਹੈ ਅਤੇ ਜਿਸ ਦੇ ਬਚਾਅ ਵਜੋਂ ਕਿਸਾਨਾਂ ਵੱਲੋਂ ਖੇਤੀਬਾੜੀ ਵਿਭਾਗ ਦੇ ਕਹਿਣ ਮੁਤਾਬਕ ਦਵਾਈ ਦਾ ਛਿੜਕਾਅ ਵੀ ਕੀਤਾ ਗਿਆ ਸੀ, ਲੇਕਿਨ ਫਿਰ ਵੀ ਗੁਲਾਬੀ ਸੁੰਡੀ ਦਾ ਹਮਲਾ ਉਸੇ ਤਰ੍ਹਾਂ ਜਾਰੀ ਹੈ। ਸੋ ਕਿਸਾਨਾਂ ਦਾ ਕਹਿਣਾ ਹੈ ਕਿ ਗੁਲਾਬੀ ਸੁੰਡੀ ਦੇ ਹਮਲੇ ਕਰਕੇ ਉਹਨਾਂ ਦੀ ਸਿੱਧੀ ਬਿਜਾਈ ਦੀ ਕਣਕ ਦਾ ਬਹੁਤ ਸਾਰਾ ਨੁਕਸਾਨ ਹੋ ਚੁੱਕਿਆ ਹੈ। ਕਿਸਾਨਾਂ ਨੇ ਆਖਿਆ ਕਿ ਜਿਸ ਤਰ੍ਹਾਂ ਗੁਲਾਬੀ ਸੁੰਡੀ ਹਮਲਾ ਕਰ ਰਹੀ ਹੈ, ਉਸ ਤੋਂ ਲੱਗ ਰਿਹਾ ਹੈ ਕਿ ਇਸ ਵਾਰ ਉਹਨਾਂ ਦਾ ਲਾਗਤ ਮੁੱਲ ਵੀ ਪੂਰਾ ਨਹੀਂ ਹੋਵੇਗਾ। ਨਾਲ ਹੀ ਕਿਸਾਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਕਿਸਾਨਾਂ ਦੀ ਬਾਂਹ ਫੜੀ ਜਾਵੇ ਤੇ ਬਾਜ਼ਾਰਾਂ ਦੇ ਅੰਦਰ ਵਿਕ ਰਹੀਆਂ ਨਕਲੀਆਂ ਦਵਾਈਆਂ ਦੇ ਉੱਤੇ ਵੀ ਨਕੇਲ ਕੱਸੀ ਜਾਵੇ।
ਮੇਰਾ ਨਾਮ ਸਤਨਾਮ ਸਿੰਘ, ਪਿੰਡ ਨੈਦਪੁਰਾ ਜੀ। 15 ਕੁ ਏਕੜ ਦੀ ਮੇਰੇ ਕੋਲ ਬਿਜਾਈ ਹੈ ਤੇ ਆਹ ਦੇਖਿਆ ਹੁਣ ਤੇ ਆਹ ਗੁਲਾਬੀ ਸੁੰਡੀ ਕਾਫੀ ਪੈ ਗਈ ਹੈ, ਜੋ ਕਿ ਧੂੜੀਆਂ ਦੀ ਧੂੜੀਆਂ ਖਾਈ ਜਾ ਰਹੀ ਵਿੱਚੋਂ।
ਤੇ ਸਾਡੀ ਤੇ ਮੰਗ ਇਹੋ ਹੀ ਹੈ ਪ੍ਰਸ਼ਾਸਨ ਕੋਲੋਂ ਕਿ ਮਤਲਬ ਇਹ ਚੀਜ਼ਾਂ ਦਾ ਹੱਲ ਹੋਣਾ ਚਾਹੀਦਾ, ਦਵਾਈਆਂ ਸਾਨੂੰ ਓਰੀਜਨਲ ਮਿਲਣ, ਕੋਈ ਚੰਗੇ ਬੈਨੀਫਿਟ ਮਿਲਣ, ਤੇ ਜੋ ਦਵਾਈਆਂ ਡੁਪਲੀਕੇਟ ਮਿਲ ਰਹੀਆਂ ਉਹਨਾਂ ਦਾ ਅਸਰ ਨਹੀਂ ਹੋ ਰਿਹਾ, ਇਸ ਕਰਕੇ ਉਹ ਸਾਰੀਆਂ ਸੁੰਡੀ ਮਰ ਨਹੀਂ ਰਹੀ।
ਕੀ ਕਾਰਨ ਮੰਨਦੇ ਜੇ ਇਹਨਾਂ?
ਅਸੀਂ ਹੁਣ ਇਹਦਾ ਕਹਿ ਨਹੀਂ ਸਕਦੇ, ਪਹਿਲੀ ਵਾਰ ਸਾਡੇ ਤਾਂ ਪਈ ਹੈ। ਆਮ ਟੀਵੀ ਤੇ ਵੇਖੀਦਾ, ਉਹ ਤਾਂ ਕਹਿੰਦੇ ਆ ਜੀ ਇਹ ਗਰਮੀ ਆ ਜਾਂ ਮਤਲਬ ਇਹ ਪਰਾਲੀ ਦਾ ਵਾ ਜਾਂ ਹੈ ਨਾ, ਤੇ ਪਰਾਲੀ ਤਾਂ ਅਸੀਂ ਤਾਂ ਮੈਂ ਤਾਂ ਇੱਕ ਮਤਲਬ ਪੱਠੇ ਨੂੰ ਵੀ ਅੱਗ ਨਹੀਂ ਲਾਈ 15 ਕਿੱਲਿਆਂ ਦੇ ਵਿੱਚ, ਤੇ ਫੇਰ ਵੀ ਅਸੀਂ ਤਾਂ ਵੇਂਹਦੇ ਰਹਿੰਦੇ ਆ। ਤੇ ਅੱਜ ਆ ਦੇਖਿਆ ਤੇ ਇੱਧਰ ਆਣ ਕੇ ਤਾਂ ਨਾਲ ਗੁਆਂਢੀਆਂ ਦੀ ਪੈਲੀ 'ਚ ਕਾਫੀ ਪੈ ਗਈ ਹੈ।
ਕਿੰਨਾ ਕੁ ਨੁਕਸਾਨ ਲੱਗਦਾ?
ਆਹ 25-30% ਤਾਂ ਹੋ ਗਿਆ ਹੁਣ ਤੱਕ, ਤੇ ਜੇ ਵਧਣਾ ਹੀ ਆ, ਘਟਣਾ ਤਾਂ ਹੈ ਨਹੀਂ।
ਕੀ ਕਿਸਾਨ ਦੇ ਖਰਚੇ ਪੂਰੇ ਹੋਣਗੇ?
ਨਹੀਂ, ਇਹ ਪੂਰੇ ਕਿੱਥੋਂ ਹੋਣੇ ਆ, ਉਹ ਤਾਂ ਪੱਲਿਓਂ ਦੇ ਕੇ ਛੁੱਟੇਗਾ। ਜੋ ਠੇਕਾ ਵੀ ਦੇਣਾ 50-60 ਹਜ਼ਾਰ ਰੁਪਈਆ, ਫਿਰ ਉੱਤੇ ਖਰਚਾ ਵੀ 25,000 ਲੱਗ ਗਿਆ ਕਣਕ ਬੀਜਣ ਤੇ, ਜੇ ਇਹਨੇ ਪੱਕਣ ਤੱਕ ਲੱਗਣਾ ਹੀ ਹੈ ਇੱਥੇ।
ਕੀ ਮੰਗ ਕਰਦੇ ਸਰਕਾਰ?
ਮੰਗ ਤਾਂ ਇਹ ਆ ਵੀ ਸਰਕਾਰ ਜਿਹੜੀ ਹੈ ਇੱਕ ਤੋਂ ਕੁਛ ਇਹਦਾ ਮੁਆਵਜ਼ਾ ਦੇਵੇ ਥੋੜ੍ਹਾ ਬਹੁਤਾ ਜ਼ਿਮੀਂਦਾਰ ਨੂੰ ਜੋ ਵੀ ਦੇ ਸਕਦੀ ਆ, ਤੇ ਬਾਕੀ ਜਿਹੜਾ ਦਵਾਈਆਂ ਦਾ ਮਸਲਾ ਹੱਲ ਹੋਣਾ ਚਾਹੀਦਾ। ਖਾਦਾਂ ਦਵਾਈਆਂ ਡੁਪਲੀਕੇਟ ਆ ਰਹੀਆਂ ਨੇ ਬਾਜ਼ਾਰਾਂ 'ਚ, ਬੀਜ ਤੱਕ ਵੀ ਡੁਪਲੀਕੇਟ ਆ। ਜਿੰਨਾ ਚਿਰ ਇਹ ਨਹੀਂ ਹੱਲ ਹੁੰਦਾ ਓਨਾ ਚਿਰ ਅਸੀਂ।
ਜੀ ਵੀਰ ਜੀ, ਮੇਰਾ ਨਾਮ ਸੁਖਵੰਤ ਸਿੰਘ ਹੈ, ਪਿੰਡ ਨੈਤਪੁਰਾ। ਤੇ ਸਿੱਧੀ ਬਿਜਾਈ, ਕੁੱਲ ਬਿਜਾਈ ਮੈਂ 11 ਏਕੜ ਕੀਤੀ ਹੈ ਜੀ। ਤੇ ਇਹ ਜਿੱਥੇ ਗੁਲਾਬੀ ਸੁੰਡੀ ਦਾ ਹਮਲਾ ਹੋਇਆ, ਉਹ ਜ਼ਿਆਦਾਤਰ ਉੱਥੇ ਹੋਇਆ ਜਿੱਥੇ ਆਪਾਂ ਪਰਾਲੀ ਨੂੰ ਨਹੀਂ ਅੱਗ ਲਾਈ। ਜਿੱਥੇ ਵੇਖੋ ਤੁਸੀਂ ਇੱਧਰ ਐ ਨੂੰ ਨਿਗਾਹ ਮਾਰ ਲਓ, ਚਾਹੇ ਐ ਨੂੰ ਮਾਰ ਲਓ, ਜਿੱਥੇ ਜਿੱਥੇ ਪਰਾਲੀ ਤੁਹਾਨੂੰ ਜ਼ਿਆਦਾ ਨਜ਼ਰ ਆਉਂਦੀ ਆ, ਉੱਥੇ ਉੱਥੇ ਸਾਰਾ ਹੀ ਕੰਮ ਖਤਮ ਕਰ ਦਿੱਤਾ ਸੁੰਡੀ ਨੇ। ਤੇ ਜਿੱਥੇ ਜਿੱਥੇ ਪਰਾਲੀ ਨਹੀਂ ਹੈਗੀ, ਉੱਥੇ ਉੱਥੇ ਕਣਕ ਧੋੜੀਆਂ ਵੇਖੋ ਤੁਸੀਂ, ਉੱਥੇ ਉੱਥੇ ਕਣਕ ਠੀਕ ਸੀਗੀ। ਤੇ ਬਾਕੀ ਆਪਾਂ ਖੇਤੀਬਾੜੀ ਵਿਭਾਗ ਨੂੰ ਵੀ ਸੱਦਿਆ ਸੀਗਾ, ਉਹ ਵੀ ਵੇਖ ਕੇ ਗਏ। ਉਹ ਆਂਦੇ ਸੀ ਵੀ ਕੁਛ ਮੌਸਮ ਦੀ ਅਜੇ ਠੰਡ ਨਹੀਂ ਪੈ ਰਹੀ, ਗਰਮ ਆ ਮੌਸਮ, ਤਾਂ ਕਰਕੇ ਸੁੰਡੀ ਪਈ ਆ, ਤੇ ਤੁਸੀਂ ਕੋਰਾਜਨ ਦੀ ਸਪਰੇਅ ਕਰ ਦਿਓ। ਪਰ ਸਪਰੇਅ ਵੀ ਕੋਰਾਜਨ ਦੀ ਕਰਤੀ, ਅੱਜ 6 ਦਿਨ ਹੋ ਗਏ ਆ, 6 ਦਿਨਾਂ ਦੇ ਬਾਵਜੂਦ ਵੀ ਸੁੰਡੀ ਨਹੀਂ ਮਰੀ।
ਕਾਰਨ ਕੀ ਮੰਨਦੇ ਜੀ?
ਕਾਰਨ ਵੇਖੋ ਹੁਣ ਅਸੀਂ ਕਾਰਨ ਕੀ ਦਸੀਏ ਵੀ ਚਾਹੇ ਦਵਾਈਆਂ ਡੁਪਲੀਕੇਟ ਹੈ ਤੇ ਚਾਹੇ ਉੱਦਾਂ ਜੇ ਸਪਰੇਅ ਕੀਤੀ ਹੋਵੇ ਕੋਰਾਜਨ ਦੀ, ਸੁੰਡੀ ਮਰੇ ਕਿਉਂ ਨਾ।
ਠੇਕੇ ਤੇ ਲੈ ਕੇ ਤੁਸੀਂ ਬਿਜਾਈ ਕੀਤੀ, ਕੀ ਲੱਗਦਾ ਖਰਚੇ ਪੂਰੇ ਹੋਣਗੇ?
ਖਰਚੇ ਇਸ ਹਿਸਾਬ ਨਾਲ, ਖਰਚੇ ਕੀ ਇਸ ਹਿਸਾਬ ਨਾਲ ਤੇ ਕੋਈ ਹਾਲ ਹੀ ਨਹੀਂ, ਠੇਕਾ ਕਿੱਥੋਂ ਪੂਰਾ ਹੋਏ ਨਾ ਜੀ, ਇਹ ਤਾਂ ਪੱਲਾ ਵੀ ਨਹੀਂ ਪੂਰਾ ਹੋਣਾ।
ਕੀ ਮੰਗ ਕਰਦੇ ਸਰਕਾਰ?
ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਜਿਸ ਤਰ੍ਹਾਂ ਵੇਖੋ ਬਲਾਕ ਦੇ ਵਿੱਚ ਦਵਾਈਆਂ ਸਾਨੂੰ ਪ੍ਰੋਵਾਈਡ ਕਰ ਦਵੇ ਸਰਕਾਰ, ਜੇ ਇਦਾਂ ਦੀ ਕੋਈ ਨੌਬਤ ਆਉਂਦੀ ਆ, ਕੁਛ ਸਾਨੂੰ ਸਹੀ ਰੇਟ ਤੇ ਮਿਲ ਜਾਣ, ਕੁਝ ਕਿਸਾਨ ਦਾ ਫਾਇਦਾ ਹੋ ਜਾਵੇ। ਜਦੋਂ ਬਾਜ਼ਾਰੋਂ ਆਪਾਂ ਦਵਾਈ ਲੈਂਦੇ ਆ, ਚਲੋ ਨਾ ਤਾਂ ਨਹੀਂ ਲੈਣਾ ਚਾਹੀਦਾ ਕਿਸੇ ਦਾ, ਪਰ ਬਾਕੀ ਇਹ ਆ ਵੀ ਉੱਥੋਂ ਸਾਨੂੰ ਇੱਕ ਰੇਟ ਵੀ ਜ਼ਿਆਦਾ ਲੱਗਦਾ ਤੇ ਇੱਕ ਤੁਹਾਡੇ ਸਾਹਮਣੇ ਕੋਰਾਜਨ ਦੀ ਸਪਰੇਅ ਕੀਤੀ, ਸੁੰਡੀ ਉਦਾਂ ਦੀ ਉਦਾਂ ਹੀ।
ਮੇਰਾ ਨਾਮ ਅਜੇਪਾਲ ਸਿੰਘ ਹੈ, ਪਿੰਡ ਮੇਰਾ ਅਨੈਤਪੁਰਾ ਆ, ਬਲਾਕ ਅਜਨਾਲਾ। ਤੇ ਸਾਡੇ ਖੇਤਾਂ ਵਿੱਚ ਆ ਗੁਲਾਬੀ ਸੁੰਡੀ ਜਿਹੜੀ ਆ ਇਹ ਪਹਿਲੀ ਵਾਰੀ ਪਈ, ਪਹਿਲਾਂ ਕਦੀ ਨਹੀਂ ਦਿੱਕਤ ਆਈ। ਇਸ ਤੋਂ ਅਗੇਤਰੀ ਵੀ ਕਣਕ ਬੀਜਦੇ ਰਹੇ ਆ, ਪਰ ਐਤਕਾਂ ਇਹਨੇ ਸੁੰਡੀ ਨੇ ਕਣਕ ਜਿਹੜੀ ਆ ਬਹੁਤ ਖਰਾਬ ਕਰ ਦਿੱਤੀ ਆ। ਸਪਰੇਅ ਕਰਨ ਦੇ ਬਾਵਜੂਦ ਵੀ ਜਿਹੜੀ ਆ ਉਹ ਸੁੰਡੀ ਰੁਕਦੀ ਨਹੀਂ ਪਈ, ਅੱਜ ਤੱਕ ਨਹੀਂ ਰੁਕਦੀ ਪਈ।
ਕੀ ਕਾਰਨ ਲੱਗਦਾ?
ਕਾਰਨ ਖੇਤੀਬਾੜੀ ਵਿਭਾਗ ਵਾਲੇ ਤਾਂ ਗਰਮੀ ਦੱਸਦੇ ਸੀਗੇ ਵੀ ਗਰਮੀ ਦਾ ਕਾਰਨ ਹੈ ਜ਼ਿਆਦਾ, ਪਰ ਬਾਕੀ ਕਣਕਾਂ ਵੀ ਹੈਗੀਆਂ ਨੇ, ਜਿੱਦਾਂ ਕਈਆਂ ਨੇ ਆ ਲਾਗੇ ਸਾਡੇ ਕਿਸੇ ਨੇ ਅੱਗ ਲਾ ਕੇ ਬੀਜੀ ਹੋਵੇ। ਸਾਡੀ ਪਰਾਲੀ ਵਾਲੀ ਸੀ, ਪਰਾਲੀ ਵਾਲੇ ਖੇਤ ਦੇ ਵਿੱਚ ਬਹੁਤ ਜ਼ਿਆਦਾ ਸੁੰਡੀ ਹੈ।
ਕੀ ਲੱਗਦਾ ਸਿੱਧੀ ਬਿਜਾਈ ਦਾ ਕੋਈ ਅਸਰ ਲੱਗਣ ਡਿਆ?
ਇਹ ਤੇ ਸਿੱਧੀ ਬਿਜਾਈ ਦਾ ਹੀ ਹੈ ਫਿਰ, ਜਦੋਂ ਦੂਸਰੇ ਦੇ ਖੇਤ 'ਚ ਨਾ ਹੋਊਗੀ, ਸਾਡੇ 'ਚ ਹੀ ਹੋਊਗੀ, ਫਿਰ ਅਸੀਂ ਸਿੱਧੀ ਕੀਤੀ, ਫਿਰ ਸਾਡੇ ਹੀ ਜ਼ਿਆਦਾ ਹੈ। ਤੇ ਹੈ ਵੀ ਉੱਥੇ ਹੀ ਹੈ ਜਿੱਥੇ ਪਰਾਲੀ ਜ਼ਿਆਦਾ ਸੀਗੀ।
ਖੇਤੀਬਾੜੀ ਵਿਭਾਗ ਵੇਖ ਕੇ ਗਏ, ਆਣ ਕੇ ਚੈੱਕ ਕਰਕੇ ਗਏ?
ਹਾਂਜੀ, ਆਏ ਸੀਗੇ।
ਹਾਂਜੀ, ਕੀ ਹਾਲ ਦੱਸਿਆ ਉਹਨਾਂ ਨੇ?
ਉਹਨਾਂ ਨੇ ਸਪਰੇਅ ਦੱਸੀ ਵੀ ਸਪਰੇਅ ਕਰ ਸਕਦੇ ਹੋ ਤੇ ਜਦੋਂ ਠੰਡ ਵੱਧ ਜਾਏਗੀ ਉਦੋਂ ਠੰਡ ਦੇ ਨਾਲ ਆਪੇ ਹੀ ਇਹ ਜਿਹੜੀ ਸੁੰਡੀ ਹੈ ਉਹ ਘਟ ਜਾਏਗੀ। ਹਾਂਜੀ।
ਸਪਰੇਅ ਦਾ ਕੋਈ ਅਸਰ ਪਿਆ?
ਸਪਰੇਅ ਦਾ ਕੋਈ ਅਸਰ ਨਹੀਂ ਹੋਇਆ।
ਕੀ ਕਾਰਨ ਕੀ ਲੱਗਦਾ ਵਾ ਦਵਾਈਆਂ ਨਕਲੀ?
ਦਵਾਈਆਂ ਨਕਲੀ ਹੈ ਇਸ ਹਿਸਾਬ ਨਾਲ ਤੇ ਅੱਜ 6 ਦਿਨ ਹੋ ਗਏ ਆ। ਉਹ ਦੁਕਾਨ ਵਾਲਾ ਵੀ ਕਹਿੰਦਾ ਸੀਗਾ ਵੀ 1-2 ਦਿਨ ਦੇ ਵਿੱਚ ਜਿਹੜਾ ਉਹ ਸੁੰਡੀ ਖਤਮ ਹੋ ਜਾਏਗੀ, ਪਰ ਸੁੰਡੀ ਖਤਮ ਨਹੀਂ ਹੋਈ।
ਕੀ ਕਾਰਨ ਕੀ ਲੱਗਦਾ, ਨੁਕਸਾਨ ਕਿੰਨੇ ਕੁ ਪਰਸੈਂਟ ਜਿਹੜਾ ਕਿਸਾਨ ਦਾ ਹੋ ਗਿਆ, ਲਾਗਤ ਮੁੱਲ ਪੂਰਾ ਹੋ ਪਾਊਗਾ?
ਨੁਕਸਾਨ 30-35% ਦੇ ਨੁਕਸਾਨ ਹੋ ਗਿਆ, ਤੁਹਾਡੇ ਸਾਹਮਣੇ ਹੀ ਆ। ਅਜੇ ਵੀ ਰੁਕ ਨਹੀਂ ਰਹੀ, ਅਜੇ ਵੀ ਗਾਂਹ ਕਰਦੀ ਪਈ ਹੈ। ਇਸ ਹਿਸਾਬ ਨਾਲ ਤਾਂ ਫਸਲ ਜਿਹੜੀ ਆ ਉਹ ਖਤਮ ਆ, ਦੁਬਾਰਾ ਇਹਨੂੰ ਬੀਜ ਨਹੀਂ ਸਕਦੇ ਆਪਾਂ।
ਸਰਕਾਰ ਕੋਲ ਕੀ ਮੰਗ ਕਰਦੇ?
ਸਰਕਾਰ ਕੋਲ ਇਹੋ ਮੰਗ ਕਰਦੇ ਆ ਵੀ ਇੱਕ ਤਾਂ ਜਿਹੜੀਆਂ ਜਿੱਦਾਂ ਦਵਾਈਆਂ ਆਉਂਦੀ, ਦਵਾਈ ਡੁਪਲੀਕੇਟ ਬਹੁਤ ਜ਼ਿਆਦਾ ਵਿਕਦੀ ਪਈ ਸਟੋਰਾਂ ਤੇ ਹੀ, ਆਪਾਂ ਨਾਮ ਨਹੀਂ ਚਲੋ ਲੈ ਸਕਦੇ ਕਿਸੇ ਦਾ, ਪਰ ਸਟੋਰਾਂ ਦੇ ਉੱਪਰ ਬਹੁਤ ਜ਼ਿਆਦਾ ਡੁਪਲੀਕੇਟ ਦਵਾਈ ਵਿਕਦੀ ਪਈ ਆ, ਇਹਦੇ ਵੱਲ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ ਖਾਸ ਕਰਕੇ।
ਸੋ ਖਬਰਾਂ ਹੁਣ ਤੱਕ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।